ਐਨੀ ਕੜਕਦੀ ਠੰਡ ਵਿੱਚ ਸ਼੍ਰੀ ਮੁਕਤਸਰ ਸਾਹਿਬ ਕੋਟਭਾਈ ਤੋਂ ਜਲਾਲਾਬਾਦ ਤੱਕ ਦਾ ਸਫ਼ਰ ਮੋਟਰਸਾਈਕਲ ਤੇ ਤੈਅ ਕਰਕੇ ਇਸ ਮੇਜਰ ਸਿੰਘ ਨਾਮ ਦੇ ਬਾਪੂ ਨੇ ਕਿਵੇਂ ਨਿੱਕੇ ਨਿੱਕੇ ਬੱਚਿਆਂ ਦੇ ਬਿਮਾਰ ਪਿਤਾ ਦੀ ਮਦਦ ਕੀਤੀ, ਸਾਰੀ ਵੀਡੀਓ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤੁਸੀਂ ਵੀ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਲੋਕ ਵੀ ਇਸ ਬਾਪੂ ਦੀ ਸੇਵਾ ਤੋਂ ਪ੍ਰੇਰਿਤ ਹੋ ਸਕਣ ਅਤੇ ਇਸ ਗਰੀਬ ਪਰਿਵਾਰ ਦੀ ਮਦਦ ਕਰ ਸਕਣ। ਤੁਹਾਨੂੰ ਦੱਸ ਦਈਏ ਕਿ ਜਲਾਲਾਬਾਦ ਦੇ ਪਿੰਡ ਰੋਮਵਾਲਾ ਦੀ ਸਾਡੇ ਚੈਨਲ ਵੱਲੋਂ ਦੋ ਚਾਰ ਦਿਨ ਪਹਿਲਾਂ ਇੱਕ ਵੀਡੀਓ ਪ੍ਰਕਾਸ਼ਿਤ ਕੀਤੀ ਗਈ ਸੀ, ਜਿਸ ਵਿੱਚ ਦਿਖਾਇਆ ਗਿਆ ਸੀ ਕਿ ਨਿੱਕੇ ਨਿੱਕੇ ਬੱਚਿਆਂ ਦਾ ਗਰੀਬ ਪਿਤਾ ਨੂੰ ਟੀਬੀ ਦੀ ਬਿਮਾਰੀ ਨੇ ਘੇਰ ਲਿਆ ਹੈ। ਇਸ ਵੀਡੀਓ ਨੂੰ ਵੇਖ ਕੇ ਭਾਵੇਂ ਕੋਈ ਕੋਠੀਆਂ ਕਾਰਾਂ ਵਾਲੇ ਤਾਂ ਇਸ ਗਰੀਬ ਪਰਿਵਾਰ ਦੀ ਸਾਰ ਲੈਣ ਨਹੀਂ ਆਏ, ਪਰ ਜਦੋਂ ਇਸ ਮੇਜਰ ਸਿੰਘ ਨਾਮ ਦੇ ਬਾਪੂ ਨੇ ਇਹ ਵੀਡੀਓ ਵੇਖੀ ਤਾਂ ਇਸ ਦਾ ਦਿਲ ਨਿੱਕੇ ਨਿੱਕੇ ਬੱਚਿਆਂ ਨੂੰ ਭੁੱਖੇ ਵੇਖ ਕੇ ਪਿਘਲ ਗਿਆ ਤੇ ਇਸ ਬਾਪੂ ਕੋਲ ਕੋਈ ਕਾਰ ਵਗੈਰਾ ਨਾ ਹੋਣ ਕਰਕੇ ਇਹ ਬਾਪੂ ਕੜਕਦੀ ਠੰਡ ਅਤੇ ਧੁੰਦ ਦੇ ਵਿੱਚ ਇਹਨਾਂ ਬੱਚਿਆਂ ਦੇ ਬਿਮਾਰ ਪਿਓ ਦੀ ਮਦਦ ਕਰਨ ਲਈ ਕੜਕਦੀ ਠੰਡ ਦੇ ਵਿੱਚ ਆਪਣੇ ਮੋਟਰਸਾਈਕਲ ਤੇ ਹੀ ਸ਼੍ਰੀ ਮੁਕਤਸਰ ਸਾਹਿਬ ਤੋਂ ਜਲਾਲਾਬਾਦ ਪਹੁੰਚ ਗਿਆ ਅਤੇ ਇਸ ਬਾਪੂ ਨੇ ਇਸ ਪਰਿਵਾਰ ਨੂੰ ਕੁਝ ਕੱਪੜੇ, ਮਿਠਾਈ ਅਤੇ ਸ਼ਗਨ ਦੇ ਕਾਰਡ ਦੇ ਵਿੱਚ ਕੁਝ ਪੈਸੇ ਵੀ ਦਿੱਤੇ। ਅਸੀਂ ਇਸ ਸੇਵਾ ਨੂੰ ਛੋਟੀ ਸੇਵਾ ਨਹੀਂ ਕਹਿ ਸਕਦੇ, ਕਿਉਂਕਿ ਜਿਹੜੇ ਘਰ ਵਿੱਚ ਦਾਣਾ ਵੀ ਨਹੀਂ ਹੁੰਦਾ ਉਸ ਘਰ ਵਿੱਚ ਇੱਕ ਇੱਕ ਪੈਸੇ ਦੀ ਕੀਮਤ ਦਾ ਅੰਦਾਜ਼ਾ ਤਾਂ ਲਗਾਇਆ ਜਾ ਸਕਦਾ ਹੈ। ਬਾਪੂ ਮੇਜਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਜੰਨਤ ਟੀਵੀ ਫੇਸਬੁੱਕ ਤੇ ਜਿਵੇਂ ਹੀ ਇਹ ਵੀਡੀਓ ਵੇਖੀ, ਉਵੇਂ ਹੀ ਨਾਨਕ ਤੇਰਾ ਤੇਰਾ ਸੁਸਾਇਟੀ ਪਿੰਡ ਕੋਟਭਾਈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਤੇ ਨਗਰ ਪੰਚਾਇਤ ਦੇ ਸਹਿਯੋਗ ਨਾਲ ਉਹ ਇਸ ਪਰਿਵਾਰ ਦੀ ਮਦਦ ਕਰਨ ਆਏ। ਅੱਗੇ ਸੇਵਾ ਕਰਦਿਆਂ ਦੀ ਪੂਰੀ ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਸ ਪਰਿਵਾਰ ਦੀ ਹੋਰ ਮਦਦ ਹੋ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਆਏ ਨੇ ਇਹਨਾਂ ਗਰੀਬਾਂ ਦੀ ਮਦਦ ਕਰਨ ਵਾਸਤੇ। ਇੰਨੀ ਦੂਰੋਂ ਠੰਡ ਵਿੱਚ ਵੇਖ ਲਓ ਮੋਟਰਸਾਈਕਲ ਤੇ ਆਏ ਨੇ ਤੇ ਇਹ ਮਦਦ ਕਰਨ ਆਏ ਨੇ। ਇਹਨਾਂ ਗਰੀਬਾਂ ਦਾ ਪਰਿਵਾਰ, ਇਹਨਾਂ ਵਿਚਾਰਿਆਂ ਦਾ ਬਹੁਤ ਹੀ ਇਹ ਬਿਮਾਰ ਰਹਿੰਦੇ ਨੇ ਤੇ ਅਸੀਂ ਅੱਗੇ ਵੀਡੀਓ ਪਾਈ ਸੀ ਤੇ ਇਹ ਵੀਡੀਓ ਸੁਣ ਕੇ ਇਹ ਬਾਬਾ ਜੀ ਇੰਨੀ ਦੂਰੋਂ ਚੱਲ ਕੇ ਆਏ ਨੇ ਤੇ ਇਹ ਅ, ਕੋਈ ਲੀੜੇ ਲਿਆਂਦੇ ਨੇ ਤੇ ਆਹ ਕੋਈ ਮਦਦ ਕਰਨ ਆਏ ਨੇ ਪੈਸਿਆਂ ਦੀ ਤੇ ਇਹਨਾਂ ਪਰਿਵਾਰਾਂ ਦੀ। ਧੰਨਵਾਦ।
ਹੋਰ ਵੀ ਕਰੋ, ਜਿੰਨੇ ਤੋਂ ਮਦਦ ਹੁੰਦੀ ਹੈ, ਜ਼ਿਆਦਾ ਤੋਂ ਜ਼ਿਆਦਾ ਮਦਦ ਕਰੋ ਇਹਨਾਂ ਦੀ। ਗਰੀਬ ਘਰ ਹੈ ਜਮਾਂ ਹੀ, ਮਦਦ ਕੀਤੀ ਜਾਵੇ ਇਹਨਾਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੰਨਤ ਟੀਵੀ ਵੱਲੋਂ ਮੈਂ ਵੀਡੀਓ ਦੇਖੀ ਸੀ, ਬਹੁਤ ਦੁਖਦਾਈ ਵੀਡੀਓ, ਮਨ ਨੂੰ ਬੜਾ ਦੁੱਖ ਲੱਗਿਆ। ਉਸ ਵੀਡੀਓ ਨੂੰ ਦੇਖ ਕੇ ਮੈਂ ਅੱਜ ਉਸ ਪਰਿਵਾਰ ਦੇ ਘਰੇ, ਜੋ ਕਿ ਜ਼ਿਲ੍ਹਾ ਫਾਜ਼ਿਲਕਾ, ਪਿੰਡ ਰਮਵਾਲਾ, ਤਹਿਸੀਲ ਜਲਾਲਾਬਾਦ। ਅੱਜ ਮੈਂ ਉਸ ਲੋੜਵੰਦ ਪਰਿਵਾਰ ਦੇ ਘਰੇ ਖੜਾ ਹਾਂ। ਨਾਨਕ ਤੇਰਾ ਤੇਰਾ ਸੁਸਾਇਟੀ, ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ ਤੋਂ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ, ਨਾਨਕ ਤੇਰਾ ਤੇਰਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਅੱਜ ਮੈਂ ਇਸ ਪਰਿਵਾਰ ਨੂੰ ਜੋ ਮੈਥੋਂ ਸਰਿਆ ਉਹ ਸੇਵਾ ਲੈ ਕੇ ਮੈਂ ਇਹਨਾਂ ਦੇ ਘਰ ਪਹੁੰਚਿਆ, ਉਹ ਮੈਂ ਸੇਵਾ ਦੇਣ ਜਾ ਰਿਹਾ ਹੈਗਾ।